ਤੇਰਾ ਦਿਮਾਗ ਹੱਲ ਗਿਆ ਫਿਰ ਕਹਿੰਦਾ ਦੋ ਦੇ ਲੈ ਲੈ ਬਾਪੂ ਦੇਉਂਗੇ ਜੀ ਬਾਈ ਕਿੰਨੇ ਦੇ
ਨਹੀਂ ਨਹੀਂ ਫੇਰ ਤਾਂ ਯਾਰ ਨਹੀਂ ਸਾਨੂੰ ਇੰਨੀ ਨੌਲੇਜ ਨਹੀਂ ਨਾ।
ਡੇਢ ਡੇਢ ਦੋ ਦੋ ਮਹੀਨੇ ਡਾਣੀ
ਬਾਈ
ਐ ਗਲਤ ਨਾ ਫੜ ਬਾਈ।
ਲੈ
ਲਿਓ ਫੜੋ।
ਜੋੜਾ ਹੀ ਹੋ
ਇਹਨੂੰ ਫੜ ਲੈ ਵਿੱਚ ਫੜ ਲੈ ਬੰਨ ਲੈ
ਕੀ ਹੈ ਹਾਂ ਕੀ ਮੰਗਦੇ ਹੋ ਜੀ? ਓ ਹਾਂ।
ਹਾਂਜੀ ਦੋਵਾਂ ਦਾ
ਇਹਨੂੰ ਘੁਮਾ ਮੜਾ ਜਾ
ਉਹ ਨਰਮ ਹੈ ਨੌ ਦੇ ਨਹੀਂ ਵਿਕਣੇ।
ਕੋਈ
ਤੂੰ ਹਿਸਾਬ ਲਾ ਕੇ ਗੱਲ ਦੱਸ ਜੇ ਵੇਚਣੇ ਨੇ।
ਹਾਂ ਬਿਲਕੁਲ ਬਿਲਕੁਲ।
ਇਹ ਮੇਰੇ ਕੋਲ ਹੀ ਆਉਂਦਾ ਕੱਪੜੇ ਖਾਂਦਾ ਮੇਰੇ ਮੈਂ ਇਹਨੂੰ ਤਾਂ ਆਇਆ ਦੁਬਾਰਾ।
ਆਹ ਬੁੜੇ ਲੈ ਉਹ ਪਹਿਲਾਂ ਹੈਗਾ ਆਹ ਹਰੀ ਰੱਸੀ ਆ ਸਬਰੀ
ਤੇਰੇ ਨਾਲ ਹੀ ਜਾਊ ਇਹ ਅੱਜ। ਭਾ ਤੇਰੇ ਨਾਲ
ਚੱਲ ਕਰ
ਰੱਸੀ ਵਾਲਾ
ਹੀ ਜਾਊ
ਸੌਦਾ ਜੇ ਬਣਦਾ ਠੀਕ ਨਹੀਂ ਤੇ ਫੇਰ ਮੰਡੀ ਹੈ ਫਿਰ ਇਹ- ਇਹਦਾ ਮਾਲ
ਇਹ ਨਾਲ ਹੀ ਜਾਊ ਅੱਜ
ਨਾਲ ਹੀ ਜਾਣਾ ਭਾ ਤੇਰੇ।
ਸਾਈ ਕੱਢ ਮੇਰਾ।
ਏ ਨਾ ਨਾ ਤੂੰ ਇਹ ਮੜਾ ਮਗਰ
ਰੁਪਏ ਕੱਢ ਸਾਈ ਯਾਰ 100 ਰੁਪਈਆ ਫੜਾ।
500 ਦਾ ਨੋਟ ਦੇ।
100 ਦਾ ਨੋਟ ਫੜਾ।
ਦਾ ਨੋਟ ਨਹੀਂ ਚੱਲਦੇ
500 ਦਾ ਹੀ ਕੱਢ
ਉਹ ਕੋਈ
ਬਾਈ ਨੌ ਦਾ
ਦਿਆਂਗੇ
ਗੱਲ ਨਹੀਂ
ਵਿਕਦੇ ਨੇ
ਕੋਈ ਨਾ ਕੋਈ
500 ਦਾ ਹੋਊਗਾ ਇਹਦਾ ਪਰੇ ਮੇਲਾ ਚੱਲਦਾ ਪਿਆ ਇਹਦੇ 'ਚ
ਇਹ ਲਓ ਜੀ 5000 ਦੋਵਾਂ ਦਾ 25 2500
ਨਾ ਨਾ
ਹੋਰ ਕਿੰਨੇ ਦੇਵੇਗਾ?
ਕਿੰਨੇ ਕਿੰਨੇ ਮਹੀਨਿਆਂ ਦੇ ਹੋਣੇ ਅੰਦਾਜ਼ਾ ਇਹ?
ਆ ਤੇਰੇ ਸਾਹਮਣੇ ਇੰਨੇ ਕੁ ਡੇਢ ਡੇਢ ਦੋ ਦੋ ਦਿਨ
ਕਿੰਨੇ ਦੇਵੋਗੇ ਜੀ?
ਨਹੀਂ ਸਾਨੂੰ ਇੰਨੀ ਨੌਲੇਜ ਨਹੀਂ ਨਾ।
ਬਾਈ ਕਿੰਨੇ ਦੇਵੇ ਬਾਈ ਕਿੰਨੇ ਦੇਵੇਗਾ
ਡੇਢ ਡੇਢ ਦੋ ਦੋ ਮਹੀਨੇ ਡਾਣੀਆਂ ਪੱਤਾ ਸਾਰਾ ਕੁਝ ਖਾਂਦੇ ਨੇ ਹਾਂਜੀ।
ਇਹ
ਕਿੰਨੇ ਦੇ
ਮੈਂ ਤੁਹਾਨੂੰ ਸਹੀ ਦੱਸਿਆ ਜੀ
ਯਾਰ ਅੱਜ
ਨਾ ਉੱਥੇ ਨਹੀਂ ਵਿਕਦੇ।
ਗਲਤ ਨਹੀਂ ਦੱਸਿਆ ਸਹੀ ਦੱਸਿਆ ਤੁਹਾਨੂੰ ਮੇਮਣੇ ਵੀ ਵਧੀਆ ਨੇ।
ਨਾ। ਵੀ ਇਹਨੇ ਸਾਰਾ ਕੁਝ ਹੀ ਵਧੀਆ ਮਾੜਾ ਕੁਛ ਨਹੀਂ ਉਰੇ
ਵਧੀਆ ਕਰਕੇ ਵੇ ਲਿਆਏ ਆ ਰਾਜੂ ਨੂੰ ਵੀ।
ਹੂੰ
ਮਾੜਾ ਕੁਛ ਨਹੀਂ ਉਰੇ ਸਾਰਾ ਕੁਛ ਹੀ ਚੰਗਾ ਹੈ।
ਹੂੰ
ਹਾਂ ਇਹ ਤਾਂ ਅੱਜ ਕੱਪੜੇ ਖਾਈ ਜਾਂਦਾ ਇਹ ਤੇ ਜਾਊ ਮੇਰੇ ਨਾਲ ਹੀ।
ਤੂੰ ਦੱਸ। ਚੱਲ ਨਹੀਂ ਜਾਊ ਤਾਂ ਰਹਿ ਜੂ ਰੇ ਤੇਰੇ ਨਾਲ ਕੀ ਕਰੂਗਾ ਜਾ ਕੇ ਇਹ ਆ ਦੱਸ।
ਮੇਰਾ ਸੰਦ ਖਾਈ ਜਾਂਦਾ ਮੈਂ ਕਿੱਧਰ ਕਰਾਂ? ਲਾਣੇਦਾਰ
ਸਹੀ ਦੱਸਿਆ ਗਲਤ ਨਹੀਂ
ਮੇਰਾ ਇਹ ਸੰਦ ਖਾਈ ਜਾਂਦਾ ਮੈਂ ਕੀ ਕਰਾਂ ਇਹਦਾ?
ਫਿਰ ਕੀ ਫਾਇਦਾ ਪਕਾਈ ਕਰਦਾ ਸਾਡਾ ਐ ਨਹੀਂ ਵਿਕਦੇ ਬਈ। ਕਿਸੇ ਗੱਲ ਤੇ ਵਿਕਦੇਗੇ ਐ ਨਹੀਂ ਵਿਕਦੇ। ਸਾਨੂੰ ਰਸਤਾ ਦੱਸ ਵੀ ਦੇ ਦੇ ਵਿੱਚ। ਕਿਉਂ ਜੀ?
ਰਸਤਾ ਦੱਸਤਾ ਆਪਣੇ ਗਲਤ ਦੱਸੀ ਨਹੀਂ ਪੰਜ ਪੰਜ ਨਹੀਂ ਮੰਗਿਆ ਉਹਦਾ ਕੀ ਫਾਇਦਾ
ਉਹ ਨੌ ਦੇ ਨਹੀਂ ਵੇਚਦੇ ਪਏ ਨੌ ਦੇ ਕਿੱਥੇ ਵੇਚੇਗਾ?
ਵਿਕਣਗੇ
ਤੂੰ ਤੜਕੇ ਆਉਂਦੇ ਆਉਂਦੇ ਮਾਲ ਨਹੀਂ ਵਿਕਿਆ ਜਦ ਉਤਰਦਾ ਗੱਡੀ ਚੋਂ ਕਿਵੇਂ ਵਿਕੂਗਾ
ਭਾਈ ਯਾਰ ਰਾਜੂ ਦਾ ਮੜਾ ਮਾਈਕ ਲਈ ਵੱਡੇ ਭਾਈ
ਉਹ ਕੋਈ ਗੱਲ ਨਹੀਂ ਫੇਰ ਕੀ ਹੁੰਦਾ?
ਮਾਲ ਦਾ ਜਿਹੜਾ ਮੁੱਲ ਉਤਰਦੇ ਉਤਰਦੇ ਲੱਗ ਜੇ ਬਾਅਦ ਚ ਨਹੀਂ ਲੱਗਦਾ ਹੁੰਦਾ।
ਨਹੀਂ ਲੱਗਦਾ।
ਰਾਜੂ ਦਾ ਕਾਗਜ਼ ਲੈ ਲੈ ਇੱਕ ਮਾਈਕ ਲਾ ਦੇ
ਸਾਨੂੰ ਪਤਾ ਮਾਲ ਅਸੀਂ ਰੋਜ਼ ਹੀ ਵੇਚਦੇ ਆ ਮੰਡੀਆਂ ਦੇ ਵਿੱਚ
ਲਾਓ ਯਾਰ ਚੁੰਡੀਆਂ ਚਾਂਡੀਆਂ ਇਹਦੇ ਪੱਤਰਕਾਰੋ।
ਹਾਂ
ਚੁੰਡੀਆਂ ਲਾਓ ਇਹਦੇ।
ਵਾਹ ਓਏ ਚਾਚਾ ਸ਼ਰਾ ਕਰਾਤਾ ਕੰਮ
ਹੈ? ਇਹਦਾ ਇਹਨੂੰ ਬਹੁਤ ਕੁਝ ਰਾਜੂ ਨੂੰ ਕਰਨਗੇ।
ਸਾਢੇ ਪੰਜ ਲੈਣਾ ਪੂਰਾ ਛੀ ਲੈਣਾ
ਨਾ
ਇੱਧਰ ਆ ਜਾ।
ਨਾ ਯਾਰ ਰਾਜੂ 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 ਰਾਜੂ
ਹੈ
ਇੱਧਰ ਆ ਜਾ।
ਛੀ ਤਾਂ ਕੋਈ ਜ਼ਿਆਦਾ ਨਹੀਂ ਲਓ ਫੜ ਛੇ ਹਜ਼ਾਰ
ਇਧਰੋਂ
ਨਾ ਜੀ ਨਾ
ਚਲੋ ਤੇਰੀ
ਹੁਣ ਦਿੰਦਾ ਹੀ ਨਹੀਂ
ਕੋਈ ਗੱਲ ਨਹੀਂ ਨਾ ਨਾ
ਇਮਾਨਦਾਰੀ ਹੈ ਬਾਕੀ ਆਪਾਂ ਤੇਰੇ ਤੇ ਹੁਣ ਡਿਪੈਂਡ ਕਰਤੀ ਗੱਲ।
ਹੁਣ ਕਿੰਨੇ ਦਿਨ ਤੂੰ ਆਖਰ?
ਸਾਢੇ ਅੱਠ ਤੋਂ ਘੱਟ ਨਹੀਂ ਕਹੀਂ ਨਾ।
ਨਹੀਂ
ਉਹ ਗੱਡੀ ਕੋਲ ਹੈਗੇ ਇੱਕ ਦੋ।
ਚਲੋ ਐਂ ਤਾਂ ਆਪਾਂ ਇਹਨੂੰ ਬੁਲਾ ਲਾਂਗੇ ਜਿੱਤੇ ਆਪਾਂ ਨੂੰ ਪਸੰਦ ਲੱਗਾ ਨਹੀਂ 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 ਕਸਰ ਨਹੀਂ ਨਹੀਂ ਨਹੀਂ
ਨਹੀਂ ਫਿਰ ਬਾਬਾ ਨਹੀਂ ਪਸੰਦ ਹੈ ਜੀ ਮਾੜਾ ਮੋਟਾ। ਬਾਈ ਉਹ ਦੇਵੇ ਨਾ ਦੇਵੇ 7500 ਦੇ ਮੇਮਨੇ ਦਿੰਨਾ ਚੱਲ ਬੱਚੇ
ਹਾਂ ਜੀ। ਨਹੀਂ
ਲੈ ਦੇ ਵੱਡੇ ਭਾਈ ਰਾਜ
ਨਾ ਦੇ ਦੇ ਦੱਸ।
ਲੈ ਕੋਈ ਗੱਲ ਨਹੀਂ ਨਾ ਦਿੰਦੇ ਨਰਮ ਨੇ ਬੱਚੇ
ਨਹੀਂ ਨਹੀਂ
ਨਹੀਂ ਆਪਾਂ ਤੇਰੀ ਨਹੀਂ ਤਾਂ ਸੀ ਇਹ ਗੱਲ ਤਾਂ ਮੰਨਣ
ਵਧੀਆ ਰਹੇਗਾ ਖੋਲ ਲੈ ਪੈਸੇ ਲੈ ਲੈ
ਨਹੀਂ
ਵਾਲੀ
ਦੋ ਤਾਂ ਵੇਚ ਬਾਕੀ ਕਰਦੇ ਆ ਹੀਲਾ ਹੈ
ਉਹ ਨਹੀਂ ਕੋਈ ਗੱਲ ਨਹੀਂ
ਹੈ?
ਨਹੀਂ ਮੈਂ
ਚਲ ਆ ਜਾ ਫਿਰ ਯਾਰ ਰਾਜੂ ਆ ਜਾਓ ਰਹਿਣ ਦੋ ਕੋਈ ਗੱਲ ਨਹੀਂ।
ਚਲ। ਚਲੋ।
ਇੱਕ ਤੋਂ ਪਹਿਲਾਂ ਪੁੱਛਿਆ ਉਹ ਕਹਿੰਦਾ ਪੰਜ ਪੰਜ ਮੰਗਦੇ
ਨਾ
ਆ ਹੁਣੇ ਇੱਥੇ ਖੜੇ ਖੜੇ ਵਾ ਬੰਦਾ
ਉਹ ਉਹਦਾ ਬਾਈ ਕੋਈ ਗੱਡੀ ਵਾਲਾ
ਇਹ ਛੋਟਾ
ਇਹਦੇ ਨਾਲ ਦੀ ਨਹੀਂ ਕੋਈ
ਨਹੀਂ ਉਹ ਛੋਟਾ ਬਈ।
ਉਹ ਮੜਾ ਮੜਾ
ਉਹਦਾ ਉਹਦਾ ਕੀ ਮੰਗਣਾ
ਤੇਰਾ ਕੰਮ ਚੱਲੀ ਜਾਂਦਾ
ਉਹ ਪੰਜ ਦਾ ਯਾਰ ਕਦੇ ਮੰਦਾ ਕਦੇ
ਐਂ ਤਾਂ ਹੋਈ ਜਾਂਦਾ ਹੁਣ ਮੇਰੀ ਭੈਣ ਚੋਂ 100
ਉਹੀ ਲੈ ਲੈ ਯਾਰ ਉਹੀ ਦਵਾ ਦੇ ਪੰਜ
ਤੂੰ ਆਹ ਜੋੜਾ ਲੈ ਲੈ ਬਾਬਾ।
ਮੇਰੀ
ਹਾਂਜੀ
ਜੋੜਾ ਲੈ ਲੈ।
ਹੁਣ 100 ਤੇ ਰਹਿ ਗਈ ਜੀ ਗੁੱਡ
ਤੂੰ ਬਤਾ ਕੰਮ ਜੋੜਾ
ਅਪ ਡਾਊਨ ਤਾਂ ਚੱਲਦੇ ਰਹਿੰਦੇ।
ਮਾਰਨਿੰਗ ਜੀ ਇਹ ਰੀਚ ਡਾਊਨ ਹੋ ਜਾਂਦੀ ਹਾਂ ਮੰਡੀ ਵਿੱਚ ਜੀ
ਬੱਕਰੇ ਨੇ ਦੋਵੇਂ
ਬੱਕਰੇ ਨੇ
ਇਹ ਬੱਕਰੀ ਦੇ ਕਿਹੜੇ
ਮੈਂ ਤਾਂ ਭੁੱਲ ਗਿਆ ਤਾਂ ਆਪਣੇ ਫੋਨ ਗੱਲ ਯਾਦ ਆ ਗਿਆ ਮੇਰੇ।
ਬੱਕਰੀ ਦੇ ਵਿਖਾ ਕਿਹੜੀ ਆ?
ਬੱਕਰੀਆਂ ਨਹੀਂ ਹੈਗੀਆਂ ਉਰੇ।
ਮੈਂ ਭੂਲ ਜਾਂਦਾ ਫੇਰ ਨਹੀਂ ਮੇਰੇ ਯਾਦ ਰਹਿੰਦਾ ਮੈਂ ਕਿਹਾ ਫੋਨ ਲਾ ਲੂ ਠੀਕ ਹੈ ਨਹੀਂ ਫਿਰ ਭੂਲ ਜਾਂਦਾ
ਘਰ ਆ ਮੈਂ ਤਾਂ ਫਿਰ ਯਾਰ ਬੱਕਰਾ ਹੀ ਲਾਵਾਂ ਪੱਠੇ ਨੂੰ
ਆਹ ਲੈ ਲੈ ਫਿਰ ਕੱਲਾ ਹੀ ਗ।
ਲੈ ਲੈ ਕੱਲਾ ਲੈ ਲੈ ਫਿਰ ਕਾਲਾ
ਕੱਲੇ ਦਾ ਕਰੀਏ ਸੌਦਾ ਆਪਾਂ ਕ।
ਚੱਲ ਫਿਰ ਕਰ
ਬਾਅਦ ਚ ਮੰਡੀ ਹੈਗੀ ਹੋਰ ਲੈ ਲਾਂਗੇ।
ਲੈ ਸਾਈ ਕੱਢ
ਕੱਢ।
ਕੋਈ ਨਾ ਹਾਈਟ ਦਾ ਹਾਈਟ ਵਾਲੇ ਬੱਕਰੇ ਵਾਲੇ ਸਾਢੇ ਪੰਜ ਹਜ਼ਾਰ ਭਰਾ
ਕੀ ਕੀ ਮੰਗਿਆ ਇਹਦਾ ਬਾਈ ਕੱਲੇ ਦਾ ਨਹੀਂ ਸਾਢੇ ਪੰਜ ਦਾ ਨਹੀਂ ਵਿਕਣਾ ਹਿਸਾਬ ਨਾਲ।
ਦੱਸਿਆ ਦੱਸਿਆ ਨਾਲੇ ਦੱਸਿਆ ਯਾਰ
ਦੂਰੋਂ ਆਏ ਨੇ ਬੰਦੇ
ਬੰਦੇ ਤੈਨੂੰ ਪਤਾ ਰਸੌਲੀ ਪਾਤਲਾ ਚਿਚੜ ਵਾਲਾ ਤੈਨੂੰ ਦੱਸ ਕੇ ਉਧਰ ਮੈਂ ਗਿਆ ਚਿਚੜ ਵਾਲਾ।
ਤੇ ਚੜਾਲੇ ਤੋਂ ਆਏ ਨੇ ਰਸੌਲੀ ਤੋਂ।
ਹਾਂ। ਹੁਣ ਸਾਨੂੰ ਇਥੋਂ 1200 ਦਾ ਉਹ ਰਕਸ਼ਾ ਜਿਹਾ ਜਾਂਦਾ।
ਪਿਰਥੀ ਰੰਗ ਪਿਰਥੀ ਰੰਗੜ ਵਾਲੀ ਰਸੌਲੀ।
ਹਾਂਜੀ।
ਰਸੋਲੀ ਐ ਮਿਲ ਪਿੰਡ।
ਨਾਲ ਖੜ ਕੇ ਰਹਿ ਰਾਜੂ ਦੇ ਕੱਲ ਨੂੰ ਤੇਰੀ ਫੋਟੋ ਫਾੜੋ ਆ ਜੂ ਭੈਣ ਮੋਬਾਈਲਾਂ 'ਚ। ਇਹਨੂੰ ਤਾਂ ਆਪਾਂ ਵੇਖਦੇ ਹੀ ਰਹਿੰਦੇ ਆ। ਘਰੇ ਹੀ।
ਉਰੇ ਆ ਬਾਈ।
ਉਰੇ ਆ।
ਕੱਚੀ ਗੱਲ ਨਹੀਂ ਕਹਿੰਦੇ ਤੈਨੂੰ। ਮੇਮਣਾ 3500 ਦਾ ਦੇ ਦੂਰੋਂ ਆਇਆ ਬੰਦਾ।
ਨਾ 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 ਇਹਨੂੰ ਨਹੀਂ
ਹੈ? ਫਿਰ ਪੰਜ ਦਾ ਵੀ ਨਹੀਂ ਹੈਗਾ ਸਾਡੇ ਦਾ।
ਹੈਗਾ ਵਿਕੂਆ ਮੈਂ ਵਿਕੂਗਾ ਤੇਰੇ ਨਾਲ ਵੀ ਕਹਿੰਦਾ ਕਮਾਲ ਆ ਯਾਰ ਵਿਕ ਜੂ ਨਹੀਂ ਵੀ ਨਹੀਂ ਤੂੰ ਤਾਂ ਵਿਕਦਾ ਨਹੀਂ।
ਨਹੀਂ ਵਿਕਦਾ। ਉਰੇ ਦਾ ਨਹੀਂ ਅੱਜ ਵਿਕਣਾ।
ਇਹ ਕਿਹੜਾ ਪਿਆ?
ਆ ਕਾਲਾ ਜੀ
ਇਹ ਪਹਿਲਾਂ ਤਿੰਨ ਵਿੱਚ ਸਾਡੇ ਇਹਦੇ ਨਾਲ ਦੀ ਪੂਰੀ।
ਚੱਲ ਵੇਖ ਗਿਆ ਉਹ ਤੇ ਦੇਣਾ ਨਹੀਂ ਬਈ ਤੈਂ।
ਨਹੀਂ ਇੰਨੇ ਦਾ ਨਹੀਂ ਪੰਜ ਦਾ ਦੇ ਦਾਂਗੇ ਪੂਰੇ ਦਾ।
ਹੋਰ ਕਿੰਨੇ ਦਾ ਦੇਣਾ ਪੂਰਾ ਚਾਰ ਦਾ ਦਿੰਨਾ
ਨਾ।
ਬਾਬਾ ਹੋਰ ਹੈਗਾ ਦਮ ਤੇਰੇ 'ਚ?
ਨਾ ਇਹ ਪੈਸੇ ਇੰਨੇ ਜਿੰਨਾ ਬੋਲਦਾ ਪਿਆ ਤੂੰ।
ਐਸੀ ਵੀ ਚੱਲ ਵਿੱਚ 4000 ਹੈ
ਨਹੀਂ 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 ਪੰਜ ਦਾ ਦੇ ਦਾਂਗੇ
ਥੋੜੇ ਨੇ ਪੈਸੇ
ਨਹੀਂ ਦੇ ਦੇ ਯਾਰ ਗਰੀਬ ਬੰਦਾ ਯਾਰ।
4000 ਲੈ ਲੈ ਹੂੰ
ਨਾ
100 ਹੋਰ ਲੈ ਲੈ।
ਸੌ ਸੌ ਦੀ ਤਾਂ ਗੱਲ ਨਹੀਂ ਕੋਈ ਰਾਜੂ ਯਾਰ ਮੈਂ ਕਿਹਾ ਨਹੀਂ ਚ ਚੱਲ ਯਾਰ ਤੂੰ 4800 ਫੜਾ
200 ਲੈ ਲੈ। 4500 ਲੈਣਾ 4800 ਕਿੰਨਾ ਹੁੰਦਾ?
200 ਘੱਟ 5000
ਨਹੀਂ ਹੁੰਦਾ। 4500 ਲੈ। ਫੜ ਬਾਬਾ ਮੇਰੇ ਨਾਲ।
ਉਹ ਭਜੇ।
ਭਾਜੀ ਅਜੇ ਸੀਟੀ ਮਾਰ ਬੜੀਆਂ
ਹਾਂਜੀ
ਪੈਸੇ ਪਰ ਪੈਸਾ ਤਾਂ ਥੋੜਾ
ਸੀਟੀਆਂ ਮਾਰਦੇ ਹੈ।
ਮਾਰਦੇ ਰਾਜੂ ਨੇ ਕੱਢਤਾ ਗੰਡਾ।
ਸੀ।
ਕਿੰਨਾ ਮਹੀਨੇ ਬਾਅਦ?
ਦੇਖ
ਚਲ ਕੋਈ ਨਹੀਂ ਉਹ ਤਾਂ 5-400 ਮੈਂ ਆਪਾਂ ਆਪਸ ਵਿੱਚ ਕਰ ਲਾਂਗੇ। ਤੂੰ ਸੌਦਾ ਲੈ ਲੈ ਸੌਦਾ ਲੈ ਤੂੰ 5-400 ਦੀ ਕੋਈ ਗੱਲ ਨਹੀਂ ਆਪਾਂ ਕਰ ਲਾਂਗੇ।
4500 ਦਾ ਲੈਤਾ ਕਾਲਾ ਲੈਤਾ 4500 ਦਾ। 4500 ਦਾ ਲੈਤਾ।
ਕਾਲਾ ਲਿਆ ਪੈਸੇ ਦਿਓ ਆ ਜਾ ਜੀ
ਬੈਲ ਦਾ ਠੀਕ ਨਿੱਗਰ ਜਾ
ਸੌਦਾ ਥੋੜੀ ਖਰਾਬ ਕਰਦੇ ਹਾਂ ਅਸੀਂ
ਖੜਾ ਕਰੀ ਮੇਮਣਾ ਜਾ
ਤੂੰ ਚਾਰ ਸਾਲ ਕੋਈ ਨਹੀਂ ਪੈਸਾ ਤੂੰ ਮੇਰੇ ਤੋਂ ਲੈ ਲੈਣਾ
ਗਿਣ ਕਾ
ਲੋ ਜੀ ਮਿੱਤਰੋ ਆਹ ਮੇਮਣੇ ਦਾ ਸੌਦਾ ਹੋਇਆ ਵੀ
ਪੈਸੇ ਤੇਰੇ ਕਿਤੇ ਨਹੀਂ ਜਾਂਦੇ ਬਾਬਾ।
ਨਹੀਂ ਨਹੀਂ ਸਾਨੂੰ ਪਤਾ ਯਾਰ ਤੇਰੇ ਤੇ ਵਿਸ਼ਵਾਸ ਹੈ। ਤੂੰ ਸਾਨੂੰ ਮੋਬਾਈਲਾਂ ਦੇ ਵਿੱਚ ਦਿਖਦਾ ਰਹਿੰਦਾ ਰੋਜ਼ ਅਸੀਂ ਇਸ ਮੰਡੀ ਦਾ ਸਾਨੂੰ ਪਤਾ ਹੀ ਕੋਈ ਨਹੀਂ ਸੀ ਅਸੀਂ ਇਹ ਮ- ਮੋਬਾਈਲ 'ਚ ਦੇਖ ਕੇ ਹੀ ਆਏ ਹਾਂ ਉਦੋਂ ਦੇ ਪਿਛਲੀ ਵਾਰੀ ਆਇਆ 13 ਤਰੀਕ ਨੂੰ
ਅਸੀਂ ਇਹੋ ਜਿਹਾ ਕੰਮ ਨਹੀਂ ਨਾ ਕਰਦੇ ਠੱਗੀ ਵਾਲਾ ਅੱਛਾ ਪੈਸਾ ਨੂੰ ਨਾ ਢਿੱਡ ਵਾਲੇ
ਐਡਾ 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 ਹੀ ਨਹੀਂ
ਦੋ ਤਿੰਨ ਚਾਰ। ਤੇਰੇ ਲਵੋਂ ਦੇ ਵੀ 500 ਦਾ ਨੋਟ
ਲੈ ਦੇ ਦਿੰਦਾ ਮੈਂ
ਆ ਵੀ ਮੇਰੇ ਫੜ ਬਾਬਾ।
ਲਓ ਜੀ।
ਲੈ ਬਈ ਤੇਰੇ ਪੂਰੇ ਹੋ ਗਏ?
ਹਾਂਜੀ।
ਤੇ ਲਿਖਾਈ ਤੇਰੇ ਨਾਲ ਤੇਰੀ ਇਹਦੀ ਇਹਦੇ ਨਾਲ। ਜਿਹੜੀ ਉੱਥੇ ਲੱਗੂਗੀ 100 100 ਰੁਪਈਆ ਤੇ ਛੋੜ ਇਹਨੂੰ ਜਿਹੜੀ ਮਰਜ਼ੀ ਕਰ ਦੇ ਜਿਹੜਾ ਤੇਰਾ ਜੀ ਕਰੇ ਬੰਨੇ ਖੁੱਲੀ ਨਾ ਦੇ।
ਹਾਂ ਕੋਈ ਕੋਈ ਗੱਲ ਨਹੀਂ ਭਰਾ ਹਾਂ ਉਹੀ ਤੈਨੂੰ ਉਹ ਕਰਤਾ ਉਹ ਪਰਚੀ
ਕਿਰਾਏ ਜੋਗਰੇ ਦਾ ਕਰ ਦੋ।
ਤੇ ਬਾਕੀ ਸਾਡਾ ਦੇ 200 ਰੁਪਈਆ ਦੇ ਦਿਓ ਜੀ ਅੱਡ
ਦਾ ਵੀ 100 ਰੁਪਇਆ ਮੈਂ ਲਾਉਂਗਾ। ਫਿਰ ਤਾਂ ਉੱਤੀ ਜਾ ਪਈ ਗੱਲ ਆ।
ਪੈਸੇ ਮੋੜ ਦੋ ਜੀ ਕੋਈ ਗੱਲ ਨਹੀਂ। ਸਾਈ ਵਾਲਾ ਮੋੜ ਤਾਂ ਸਾਡਾ।
ਬਸ ਮੈਂ ਆ ਕੇ ਸਾਰੀ।
ਗਿਣ ਲੈ ਕੋਈ ਗੱਲ ਨਹੀਂ ਹੁਣ ਗਿਣ ਲਾ
ਵਾਧੂ ਬੱਕਰੇ ਸਾਨੂੰ
ਇਹ ਦੱਸ।
ਕਾਲੇ ਦਾ 5500 ਆ
ਤੇਰਾ ਦਿਮਾਗ ਹੱਲ ਗਿਆ। 3000 ਦਾ ਤਾਂ ਉੱਥੇ ਛੱਡੇ ਅਸੀਂ ਮੇਮਣਾ ਭੈਣ ਚੋ ਘੋਟਣੇ ਵਰਗਾ ਮੇਰੀ ਦਲਾਲੀ ਪਿੱਛੇ।
ਚਾ ਕੋਈ ਗੱਲ ਨਹੀਂ ਰਾਜੂ ਉਹਦਾ ਤੂੰ ਜਿੰਨੇ ਮਰਜ਼ੀ
ਅਸੀਂ ਆਇਆ ਵੀ ਤੂੰ ਸੱਦ ਕੇ ਲੈ ਵੀ ਮੇਮਣਾ ਬਕਿਆ ਦੀਏ
ਘੋਟਣੇ ਵਰਗਾ ਮੇਮਣਾ ਛੱਡੇ ਅਸੀਂ।
ਚਾ ਕੋਈ ਗੱਲ ਨਹੀਂ
ਲੈ ਜਮਾ ਲਿੱਸਾ ਪਿਆ ਹਜੇ ਪਾਲਣਾ ਪਊ।
ਕੋਈ ਗੱਲ ਨਹੀਂ ਰਾਜੂ
ਇੱਕੋ ਡੱਬਾ ਕਰਦੇ ਨਾ।
ਕਰ ਲਾ ਬੰਨੇ
ਜੇ ਮੇਮਣਾ
ਕੌਣ ਲਈ ਆ? ਕੀ ਕਰੀ ਜਾਂਦੇ ਤੂੰ ਲੈਣਾ ਡੱਬੋ?
ਹੈਂ? ਨਹੀਂ ਨਹੀਂ ਤੂੰ ਤੇ-
ਮੈਂ ਤੇ ਇੱਕ ਲੈਣਾ।
ਕਰ ਜੋੜੀ ਕਰ ਲਾ
ਤੇਰਾ ਸੌਦਾ ਚੱਲਦਾ ਮੈਂ ਬਾਅਦ ਚ ਦੇਖੂੰਗਾ ਮੈਂ ਸ਼ਾਮ ਨੂੰ
ਬਾਈ ਜੀ ਬੱਕਰਾ ਲੈਣਾ ਤੁਸੀਂ ਬੱਕਰਾ ਲੈਣਾ ਉਹ ਕਰਨਾ ਵੀਡੀਓ ਬਣਾ ਲਈ
ਇਹ ਭੁੱਖਾ ਹੈ ਮੇਮਣਾ ਵਧੀਆ ਭੁੱਖਾ ਹੈ। ਦੁੱਧ ਪਿਆਈ ਸਾਲੇ ਨੂੰ ਪੱਤੇ ਪੱਤੇ ਬਰਸੀਨ ਖਾਈ।
ਹਾਂ ਬੱਕਰੀਆਂ ਦਾ ਦੁੱਧ ਪਵਾਵਾਂਗੇ ਇਹਨੂੰ
ਓਏ 2500 ਲੈਣੇ।
ਨਹੀਂ ਰਾਜੂ ਕਿੱਥੇ ਤੈਨੂੰ ਵੀ ਪਤਾ ਕਿੰਨੇ ਦਾ ਕੋਈ ਗੱਲ ਨਹੀਂ ਰਾਜੂ ਕੋਈ ਗੱਲ ਨਹੀਂ ਜਿੰਨੇ ਦਾ ਹੈਗਾ ਤੈਨੂੰ ਪਤਾ ਹੀ ਹੈ ਰਾਜੂ
ਓਏ ਲਿੱਸਾ ਬਾਪੂ ਲੈ ਜਮਾ ਦਾ ਲਿੱਸਾ ਪਿਆ ਇਹ। ਐ ਉਹੀ ਲੁੱਟਣਾ ਅਗਲਾ ਹੋਰ ਕੈ ਰੁਪਈਏ ਦਾ ਦੇਣੇ?
ਪੰਜ ਦਾ ਲੈ ਜਾ ਮੈਂ ਕਹਿੰਦਾ ਤੇ ਜਿੰਨੇ ਦਾ ਹੈਗਾ ਤੈਨੂੰ ਪਤਾ ਲੈ ਕਹਿੰਦਾ ਹੀ ਨਹੀਂ ਰਾਜੂ
ਨਹੀਂ ਵਿਕਦਾ ਪੰਜ ਦਾ। ਤਿੰਨ ਹਜ਼ਾਰ ਦਾ ਦੇਣੇ?
ਤੈਨੂੰ ਦਾ ਨਹੀਂ
2500 ਲਾ ਕੇ ਤੈਨੂੰ ਤਿੰਨ ਪਾਤਾ।
ਨਾ ਕੋਈ ਗੱਲ ਨਹੀਂ
ਹੋਰ ਕਿੰਨੇ ਦਾ ਦੇਣੇ?
ਹੋਰ ਦੇ 200 ਘੱਟ ਦੇ ਦੇ ਹੋਰ।
ਬਾਬਾ ਕਰ ਕੁਛ ਕਰਦੇ ਮਾੜਾ ਮੋਟਾ
ਪੈਸੇ ਇਹੋ ਨੇ ਆਪਣੇ
ਰਾਜੂ ਆ ਸਾਰੇ ਦੇ ਦੇ।
ਨਹੀਂ ਨਹੀਂ ਚਾਰ ਪੰਜ 3500 ਦਾ ਦੇ
ਉਹ ਹੋਰ ਲੈ ਲਾਂਗੇ ਛੋਟਾ ਜਿਹਾ ਪੈਸੇ ਇਹੋ ਜਿਹੇ ਨੇ।
ਉਹ ਨਹੀਂ ਰਾਜੂ ਲੈ 4500 ਦਾ ਲੈ ਜਾ ਯਾਰ
ਨਹੀਂ ਹੁੰਦਾ ਕਮਾਲ ਕਰਦਾ
ਔਰੇ ਰਾਜੂ ਉਰੇ ਆ ਯਾਰ
ਜਾਇਜ਼ ਗੱਲ ਕਰ
ਤੂੰ ਲਿੱਸਾ ਮੇਮਣਾ ਪਿਆ ਯਾਰ
ਕਾਹਨੂੰ ਗਰੀਬ ਗਰੀਬ ਬੰਦੇ ਨੇ ਲੈਣਾ ਹੁੰਦਾ ਇੱਕ ਤੂੰ ਕਾਹਨੂੰ ਉਹ ਕਰਦਾ 200 ਰੁਪਏ ਛੱਡ ਕੇ ਜਾਂਦਾ ਯਾਰ ਉਰੇ ਫੜਾ
ਦੇ ਦੇ ਯਾਰ ਉਹ ਕੋਈ ਨਾ ਵਿਚਾਰਾ ਗਰੀਬ ਬੰਦਾ
ਉਹ ਨਹੀਂ ਪੈਸੇ ਨਹੀਂ ਹੈਗੇ
ਉਰੇ ਫੜਾ ਉਰੇ। ਓ ਯਾਰ ਕੋ-
ਨਹੀਂ ਪੈਸਿਆਂ ਦਾ ਵੀ ਦੇਖਣਾ ਹੁੰਦਾ ਬਾਊ
ਕਮਾਲ
ਉਹ ਫਿਰ ਫਿਰ
ਪੈਸਿਆਂ
ਕਰਦਾ ਹੈ।
ਇੰਨੇ ਦਾ ਮੇਮਣਾ ਨਹੀਂ ਆਉਂਦਾ ਹੈ ਰਾਜੂ। ਜਿੰਨੇ ਤੂੰ ਉਰੇ ਆ ਉਰੇ
ਮੈਂ ਲੈ ਕੇ ਦੂੰ।
ਇਹਨੇ ਮੈਨੂੰ ਉਦੋਂ 3000 ਦਾ ਲੈ ਕੇ ਦਿੱਤਾ
ਮੈਂ ਲੈ ਕੇ ਦੂੰ।
ਉਹ ਬਾਈ ਸੱਜਰ ਸੂਆ ਲੈ ਜਾਏਗਾ
ਉਹ
ਅਸੀਂ ਗੱਲ ਇਹਦੇ ਤੇ
ਤੂੰ ਦਾਣ ਇਹਦੇ
ਦੋ ਕਰ ਲੈ ਫਿਰ
ਡਿਪੈਂਡ ਕਰ ਦਿੰਦੇ ਆ
ਖਾਂਦਾ ਪੀਂਦਾ ਹੈ।
ਦੋ ਕਰ ਲੈ ਫਿਰ ਉਹ ਉਹ ਕਰ ਲੈ
ਦੋ ਕਰ ਲੈ ਹਾਂ ਦੋ ਕਰ ਲੈ ਉਹ ਲਿਆ ਡੱਬਾ ਖੜ ਜਾ।
ਆਹ ਤੇ ਫਿਰਦਾ ਇੱਧਰ ਪਿੱਛੇ ਉਹ ਹੋ ਗਿਆ।
ਲਿਆ ਡੱਬਾ ਲਿਆ ਦੋ ਕਰ ਲੈ।
ਤੋੜ ਲਏਗਾ ਤੂੰ
ਨਵੇਂ ਵਪਾਰੀ ਨੇ ਮਰਵਾਉਣੇ ਤਾਂ ਨਹੀਂ ਹੈ।
ਯਾਰ ਦੱਸ ਕੋ ਪੱਕਾ ਬੰਦਾ
ਜੇ ਜਿਉਂਦੇ ਰਹਿਣਗੇ ਫੇਰ ਮੰਡੀ ਚ ਆ ਜਾਣਗੇ ਵਿਚਾਰੇ ਲਿਆ ਇਹ ਲਿਆ। ਲਿਆਵਾਂਗੇ ਲਵਾਂਗੇ ਲਿਆ ਤੇ ਤੈਨੂੰ ਦਵਾ ਆਹ ਲਿਆ ਲਿਆ ਲਿਆ।
ਬਾਬਾ ਦਾ ਰੱਸੀ ਵੀ ਲਈ ਫਿਰ
ਲੈ
ਨਹੀਂ ਲੈਣਾ ਨਹੀਂ
ਲੈ
ਉਹ ਤੈਨੂੰ ਵੀ ਦੋਣੇ ਇੱਕ।
ਹਾਂ
ਮੈਂ ਕਾਲਾ ਲੈਣਾ ਦੂਜੇ ਰੰਗ ਨਹੀਂ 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 ਯਾਰ
ਕੁਛ ਨਹੀਂ ਹੁੰਦਾ ਇਹ ਵੀ ਲਵਾਂਗੇ।
ਹਾਂ
ਰਾਜੂ ਨਹੀਂ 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 ਤੂੰ ਇੱਕੋ ਹੀ ਲੈ ਲੈ ਇੱਕੋ
ਉਹ ਖੜ ਜਾ
ਉਹ ਵੇਚਦਾ ਤੇਰਾ ਬੱਚਾ
ਹੀ ਲੈ ਦੇ ਬਸ ਜੇ ਬਣਦਾ
ਉਹ ਲੈਣੋਂ ਤੇ ਚੱਲ ਯੂ
ਬਸ ਉੱਥੇ ਵੇਚਦਾ
ਸੌਦਾ ਠੀਕ ਹੈ ਨਹੀਂ ਤਾਂ ਕੋਈ ਨਹੀਂ ਹੈ
ਮੈਂ ਲੈ ਲਈਓ ਫੇਰ
ਬਾਬਾ
ਖਾਲੀ ਚ
ਉਹ ਮੈਂ ਲੈ ਲਾਂਗਾ ਇਹ ਲੈ ਲੈ ਫੇਰ
ਇਹ ਤੂੰ ਰੱਖ ਲੈ।
ਚੱਲ ਕ- ਹੁਣ ਕਰ ਲੈ।
ਲਿਆ ਫੜ ਕੇ।
ਹੁਣ ਕਰ ਲੈ
ਫੜਿਆ ਹੋਇਆ ਉਹ ਗਿਆ
ਬਸ ਕਿਤੇ ਨਹੀਂ ਗਿਆ
ਓਏ ਫੜ ਕੇ
ਫੜੀ ਓਏ ਫੜੀ ਓਏ।
ਓਰੇ ਫੜ ਲਿਆ
ਫੜੀ ਓਏ
ਚੱਲ ਰੰਗ ਦਾ ਕੁਛ ਨਹੀਂ ਹੁੰਦਾ
ਉਹ ਤਾਂ ਇੱਧਰ ਉਹ ਤਾਂ ਮਿਰਗ ਵਰਗਾ ਭਾਈ ਦਾ ਬਹੁਤਾ ਹੈ।
ਚੱਲ ਕਰ ਲੈ ਆ ਲੈਣ ਦੇ ਸੌਦਾ ਵਾਲਿਆਂ ਨੂੰ
ਉਹ ਆ ਸਗੋਂ ਤੇਜ਼ ਭੈਣ ਦਾ ਲਾਉਣਾ
ਉਹਨਾਂ ਬੱਚਾ ਸੌਦਾ
ਇਹ ਤੇਜ਼ ਹੈ
ਹਾਂ
ਦੇਖਦੇ ਨੇ
ਤੇਜ਼ ਤੇਜ਼
ਲੈ ਫੜ ਓਏ ਸਾਢੇ ਛੇ ਦੇ ਦੇ।
ਨਹੀਂ ਨਹੀਂ ਸਾਢੇ ਅੱਠ ਦੇ ਲੈ ਯਾਰ ਰਾਜੂ ਦੂ- ਦੂਜੀ ਗੱਲ ਹੀ ਨਹੀਂ
ਹੁਣ ਦੋਏ ਵੀ ਤਾਂ ਲੈਨੇ ਆ। ਤੇਰਾ ਦਿਮਾਗ ਹੱਲ ਗਿਆ ਫਿਰ ਕਹਿੰਦਾ ਦੋ ਦੇ ਲੈ।
ਨਹੀਂ ਨਹੀਂ ਫੇਰ ਤਾਂ ਯਾਰ ਤੇਜ਼ੀ ਚ ਨਾ ਨਾ
ਚੱਲ ਅੱਠ ਦੇ ਲੈ ਯਾਰ ਕਹਿੰਦਾ ਨਹੀਂ ਦੂਜੀ ਗੱਲ ਦੋਨੇ ਲੈ ਜਾ
ਓ ਰਿਆ ਓਏ।
ਨਹੀਂ ਯਾਰ ਨਹੀਂ ਰਾਜੂ ਬੱਚੇ ਨੇ ਛੋਟੇ ਛੋਟੇ ਸਮਾਈ ਵੀ ਕਰਨੀ ਪੈਂਦੀ ਆ ਸਮਾਈ ਵੀ ਕਰਨੀ ਪੈਂਦੀ ਭੈਣ
ਵਾਰੂ ਏ ਕਾ ਪੂਰੇ ਸੱਤ ਦੇ ਹੋ ਗਏ ਚੱਕ।
ਉਹ ਦੇ ਦੇ ਯਾਰ ਗਰੀਬ ਬੰਦੇ ਨੇ।
ਇਹਨਾਂ ਦੀ
ਚੱਲ ਲੈ ਯਾਰ।
ਮੋੜਿਆ ਨਾ ਕਰ ਰਾਜੂ ਬਾਈ ਦੀ ਗੱਲ
ਮਾਰ ਲੈ ਸੀਟੀ ਉਹ ਸੀਟੀ ਮਾਰ ਦੇ ਤੂੰ
ਚਾਰ। ਇਹ ਆ ਤਾਂ ਤੇਰਾ ਦੇ ਤਾਂ 4500
ਹਾਂ ਉਹ ਕਿੱਡੀ ਬੜੀ ਸੀਟੀ ਮਾਰਿਆ ਓਏ।
ਹਾਂ 35 3500 ਦੇ ਹਜ਼ਾਰ ਇਹ ਚੋਂ ਕੱਢ। ਇਹਨੂੰ ਹਜ਼ਾਰ ਕੱਢ ਕੇ ਦੇ ਆ ਫੜ ਬਾਈ ਤੇਰਾ ਹਜ਼ਾਰ
ਹਜ਼ਾਰ ਕੱਢ ਦੇ ਹਜ਼ਾਰ ਕੱਢ ਦੇ।
ਫੜ ਜਾ ਫਿਰ ਆ ਤਾਂ 513 ਆਇਆ ਤੀ ਇਧਰ ਆਹੋ
ਆ 3500 ਆ ਗਿਆ 3500 ਤੂੰ ਦੇ
ਮੈਂ ਨਾ ਹਾਂ ਤੂੰ ਕੋਈ ਨਹੀਂ ਕੋਈ ਨਹੀਂ ਆ ਫੜ ਯਾਰ ਉਹ ਹਜ਼ਾਰ।
500 ਇਹਦਾ ਦੇ ਦੇ ਆ ਫੜ ਆ ਤੇਰਾ ਫੜ ਬਾਬਾ। ਰੌਲਾ ਨਾ ਪਵੇ ਨਾ ਦਾ ਅੱਜ
ਹਾਂ ਸਹੀ ਗੱਲ ਹੈ
ਦੋ ਆਓ ਸਾਨੂੰ ਲੈ ਲੈ ਰੱਖ ਕੇ ਜਾਈ
ਬੁੜੇ ਦਾ 3500 ਆ ਗਿਆ
ਮਾਂਗਰੋ ਜੀ ਜੇ ਨਾ ਵੀਰੋ ਬਾਲੀ ਘੰਟ ਬਣੇ ਰਾ ਜਾਂ ਉੱਪਰ ਚੜੇ ਖੜੇ ਆ।
ਇਹ ਦੋ
ਆਪਾਂ ਨਹੀਂ ਪਾਉਂਦੇ।
ਉਹ ਸਾਨੂੰ ਐਵੇਂ ਹੀ ਕੱਢ ਦਿਓਗੇ ਕਿ ਲਿਖਾਈ ਲਖੂਈ ਇਹ ਕਰਨਗੇ।
ਆ ਚੱਕੋ ਕੈਸ਼ ਡਿੱਗ ਗਈ
ਬਾਈ
ਉਹ
ਇਹ ਤੈਨੂੰ ਦਿੱਤੇ ਨੇ।
ਬਾਈ ਤੇ ਤੋਂ ਡਿੱਗਦੇ ਨੇ ਰਾਜੇ ਤੇਰੇ ਪੈਸੇ ਡਿੱਗਦੇ ਨੇ ਮੀਆਂ
ਆਹੋ
ਬੁੜੇ ਦਾ ਫੜ 3500 ਓਏ ਦੋ ਤਿੰਨ ਪੈਂਤੀ ਸੱਤ ਹਜ਼ਾਰ ਵੱਟ ਗਿਆ ਤੇਰਾ।
ਥੋੜਾ ਪਿੱਛੇ ਹੋ ਜਾਓ।
ਚੱਕ ਵੀ।
ਠੀਕ ਹੈ। ਲੈ ਬਾਬਾ 200 ਸਾਨੂੰ 400 ਰੁਪਿਆ ਦੇ ਦੇ।
ਇਹ ਇਹ ਘੇਰਦਾ ਅੱਡ ਗਏ।
ਮੈਨੂੰ।
ਦੇ ਦੇਣਾ
ਦੋਏ ਜਣੇ 200 ਤੂੰ 200
ਦੇ ਨਾ ਬਲੂ ਸੌ ਦਾ ਬਲੂ
ਲਿਖਾਈ ਕਰਵਾਓ ਲਿਖਾਈ
ਮੈਂ ਟੁੱਟੇ ਦਿੰਦਾ ਤੈਨੂੰ।
500 ਦਾ ਫੜਾਇਆ ਪਾ 100 ਦੇ ਦੇ ਨੂੰ 500 ਦਾ ਫੜਾ 100 ਫੜ ਲੈ ਬਸ ਆ ਲੈ।
ਹੈ
ਲਾ ਸੌ ਹੋਰ ਮੋੜ ਸੌ ਹੋਰ ਮੋੜ
ਦੋਨਾਂ ਦੀ ਹੋ ਜੂ।
ਕਿਵੇਂ ਕਮਾਲ ਕਰਦਾ ਹੈ।
ਬਸ ਦੋ ਦੋ ਵੀ ਦੇਣਾ ਤੈਨੂੰ ਨਹੀਂ ਮੈਂ ਸੌਦੇ ਹੋਰ ਵੀ ਲੈਣੇ ਫਿਰ ਤੇਰੇ ਤੋਂ ਬੁਲਾਏ ਤੋਂ ਬਿਨਾਂ ਸੌਦਾ ਕੋਈ ਨਹੀਂ ਲੈਂਦਾ।